ਜੀ, ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸਦਰ ਮਲੋਟ ਏਰੀਆ ਦੇ ਵਿੱਚ। ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਹਾਂ, ਸੋ ਇੱਥੇ ਕੀ ਹੋਇਆ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ, ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ ਬਜਾਏ ਇੱਕ ਇਹਦੇ ਨਾਲ ਹੀ ਰਸਤਾ ਨਿਕਲਦਾ ਹੈ, ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ। ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ। ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ, ਜੋ ਲੜਕਾ ਹੈ ਅਭਿਸ਼ੇਕ, ਇਹ ਲਾਰੈਂਸ ਗਰੁੱਪ ਨਾਲ ਕਨੈਕਟਡ ਹੈ। ਸੋ ਆਫਟਰ ਰਿਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਮਲੋਟ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਸੋ ਇਹਦੇ ਤੋਂ ਇੱਕ 32 ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ 30 ਬੋਰ ਪਿਸਟਲ ਰਿਕਵਰ ਹੋਇਆ ਹੈ ਤੇ ਨਾਲ ਜਿੰਦਾ ਖੋਲ ਤੇ ਦੋ ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ।